ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਪੁਰਾਣੀਆਂ ਬੋਲੀਆਂ। ਅੱਗੇ ਕੁੜੀਆਂ ਫੌਜੀ ਨਾਲ ਵਿਆਹ ਕਰਾਉਣੋਂ ਡਰਦੀਆਂ ਸੀ, ਕਿਉਂਕਿ ਫੌਜੀ ਉਮਰ ਉੱਥੇ ਹੀ ਕੱਢ ਆਉਂਦੇ 20 ਸਾਲ, ਤੇ ਕੁੜੀਆਂ ਘਰ ਦਾ ਧੰਦੇ 'ਚ ਰਹਿ ਜਾਂਦੀਆਂ, ਨਾ ਛੇਤੀ ਪੇਕੀ ਜਾਣ ਦਿੰਦੇ ਸੀਗੇ, ਤੇ ਇਸ ਵਾਸਤੇ ਕੁੜੀਆਂ ਵਾਸਤੇ ਪਾਉਂਦੀਆਂ ਸੀ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਨਾਲੇ ਚੱਕ ਲਈ ਲੋਈ। ਔਰਤ ਨੌਕਰ ਦੀ ਰੰਡੀਆਂ ਬਰੋਬਰ ਹੋਈ, ਔਰਤ ਨੌਕਰ ਦੀ ਰੰਡੀਆਂ ਬਰੋਬਰ ਹੋਈ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਗੱਡੀ ਦੇ ਨੇੜੇ। ਔਰਤ ਨੌਕਰ ਦੀ ਝਾਕੇ ਚਾਰ ਚੁਫੇਰੇ, ਔਰਤ ਨੌਕਰ ਦੀ ਝਾਕੇ ਚਾਰ ਚੁਫੇਰੇ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਪਾੜੇ ਪੁੱਤ ਬਥੇਰੇ। ਪਾੜੇ ਨੇ ਤਾਂ ਚੱਕੀਆਂ ਕਿਤਾਬਾਂ, ਜਾ ਦਫ਼ਤਰ ਵਿੱਚ ਬਹਿਣਾ, ਜਿੰਦੜੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜਿੰਦੜੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ।